ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲ ਕਰਦੇ ਹਾਂ ਖੰਟ ਵਾਲੇ ਮਾਨ ਦੀ, Babbu Maan ਦੀ। ਉਹਨਾਂ ਦੇ ਜਿਹੜੇ ਕੱਟੜ ਫੈਨ ਨੇ, ਉਹਨਾਂ ਨੂੰ ਬੇਹੱਦ ਪਿਆਰ ਕਰਦੇ ਨੇ, ਬੇਹੱਦ ਪਸੰਦ ਕਰਦੇ ਨੇ, ਚਾਹੇ ਫਿਰ ਉਹ ਫਿਲਮਾਂ ਦੀ ਗੱਲ ਹੋਵੇ ਜਾਂ ਫਿਰ ਗਾਣਿਆਂ ਦੀ ਗੱਲ ਹੋਵੇ। ਅੱਜ ਉਹਨਾਂ ਦੇ ਫਿਲਮੀ ਕਰੀਅਰ ਤੇ ਝਾਤ ਮਾਰਾਂਗੇ ਕਿ ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਕਿੰਨੀਆਂ ਫਿਲਮਾਂ ਕੀਤੀਆਂ ਨੇ ਤੇ ਕਿਹੜੀ ਫਿਲਮ ਹਿੱਟ ਗਈ ਹੈ ਤੇ ਕਿਹੜੀ ਫਿਲਮ ਫਲਾਪ ਗਈ ਹੈ। ਉਹਨਾਂ ਨੇ ਆਪਣੇ ਪੂਰੇ ਕਰੀਅਰ ਦੇ ਵਿੱਚ ਜਿਹੜੀਆਂ ਫਿਲਮਾਂ ਕੀਤੀਆਂ ਨੇ, ਉਹ ਕੁੱਲ 9 ਫਿਲਮਾਂ ਕੀਤੀਆਂ ਨੇ ਤੇ ਅੱਜ ਕੁਝ ਲੇਖਾ ਜੋਖਾ ਲੈ ਕੇ ਆਏ ਆ ਉਹਨਾਂ ਫਿਲਮਾਂ ਦਾ, ਕਿਹੜੀ ਫਿਲਮ ਉਹਨਾਂ ਦੀ ਹਿੱਟ ਗਈ ਸੀ ਤੇ ਕਿਹੜੀ ਫਿਲਮ ਫਲਾਪ ਗਈ ਸੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਏਂ ਦੀ। ਇਹ ਫਿਲਮ Babbu Maan ਦੀ ਡੈਬਿਊ ਫਿਲਮ ਸੀ ਔਰ 2003 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ। ਇਹ ਫਿਲਮ ਹਿੰਦੀ ਭਾਸ਼ਾ ਵਿੱਚ ਵੀ ਸੀ ਔਰ ਪੰਜਾਬੀ ਭਾਸ਼ਾ ਦੇ ਵਿੱਚ ਵੀ ਸੀ ਔਰ ਇਹ ਫਿਲਮ ਕਾਫੀ ਕੰਟਰੋਵਰਸ਼ੀਅਲ ਵੀ ਰਹੀ ਸੀ ਤੇ ਇਹ ਫਿਲਮ ਬਲੌਕਬਸਟਰ ਸਾਬਤ ਹੋਈ ਸੀ। Babbu Maan ਦੀ ਪਹਿਲੀ ਫਿਲਮ ਸੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੂਸਰੀ ਫਿਲਮ ਦੀ। ਦੂਸਰੀ ਫਿਲਮ ਉਹਨਾਂ ਦੀ ਆਈ ਸੀ 2006 ਦੇ ਵਿੱਚ, ਰੱਬ ਨੇ ਬਣਾਈਆਂ ਜੋੜੀਆਂ। ਇਸ ਫਿਲਮ ਦੇ ਵਿੱਚ Babbu Maan ਨੂੰ ਕਾਫੀ ਪਸੰਦ ਕੀਤਾ ਗਿਆ ਸੀ ਔਰ ਇਸ ਫਿਲਮ ਦੇ ਵਿੱਚ ਉਹਨਾਂ ਦੇ ਜਿਹੜੇ ਫੈਨ ਨੇ, ਉਹਨਾਂ ਨੇ ਪਸੰਦ ਕੀਤਾ ਹੀ ਸੀ, ਪਰ ਇਸ ਤੋਂ ਇਲਾਵਾ ਕਈ ਲੋਕਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਫਿਲਮ ਦੇ ਵਿੱਚ ਜਿਹੜੀ Babbu Maan ਨੇ ਐਕਟਿੰਗ ਕੀਤੀ ਹੈ, ਬੜੀ ਨਕਲੀ ਜਿਹੀ ਐਕਟਿੰਗ ਕੀਤੀ ਹੈ ਤੇ ਇਹ ਫਿਲਮ ਐਵਰੇਜ ਹੀ ਸਾਬਤ ਹੋਈ ਸੀਗੀ, ਜ਼ਿਆਦਾ ਹਿੱਟ ਨਹੀਂ ਹੋਈ। ਉਸ ਤੋਂ ਬਾਅਦ ਗੱਲ ਕਰਦੇ ਹਾਂ 2008 ਦੇ ਵਿੱਚ ਆਈ ਫਿਲਮ ਹਸ਼ਰ ਦੀ। ਇਸ ਫਿਲਮ ਨੇ Babbu Maan ਨੂੰ ਇੱਕ ਨੈਕਸਟ ਲੈਵਲ ਤੇ ਲਿਆ ਕੇ ਖੜਾ ਕਰ ਦਿੱਤਾ ਸੀ, ਕਿਉਂਕਿ ਇਹ ਫਿਲਮ ਬਲੌਕਬਸਟਰ ਸਾਬਤ ਹੋਈ ਸੀ। ਫਿਲਮ ਨੇ ਕਈ ਰਿਕਾਰਡ ਸੈੱਟ ਕੀਤੇ ਸੀਗੇ, ਸਿਨੇਮਾ ਘਰ ਬਹੁਤ ਭਰੇ ਸਨ। ਉਹਨਾਂ ਦੇ ਜਿਹੜੇ ਕੱਟੜ ਫੈਨ ਸੀ, ਉਹਨਾਂ ਨੇ ਫਿਲਮ ਬਹੁਤ ਪਸੰਦ ਕੀਤੀ ਗਈ ਸੀਗੀ। ਉਸ ਸਮੇਂ ਦੇ ਵਿੱਚ ਫਿਲਮ ਪੰਜਾਬੀ ਸਿਨੇਮੇ ਦੀ ਸਭ ਤੋਂ ਵੱਡੀ ਫਿਲਮ ਮੰਨੀ ਗਈ ਸੀ। ਉਸ ਤੋਂ ਬਾਅਦ ਗੱਲ ਕਰਦੇ ਹਾਂ 2010 ਦੇ ਵਿੱਚ ਆਈ ਫਿਲਮ ਏਕਮ। ਏਕਮ ਫਿਲਮ ਦੇ ਵਿੱਚ ਵੀ Babbu Maan ਦੀ ਅਦਾਕਾਰੀ ਨੂੰ ਪਸੰਦ ਕੀਤਾ ਗਿਆ ਸੀ ਅਤੇ ਦੂਸਰੇ ਪਾਸੇ ਦੇਖੀਏ ਤਾਂ ਇਹ ਫਿਲਮ ਹਿੱਟ ਨਹੀਂ ਹੋਈ ਸੀ, ਫਿਲਮ ਐਵਰੇਜ ਸਾਬਤ ਹੋਈ ਸੀ। ਉਸ ਤੋਂ ਬਾਅਦ ਗੱਲ ਕਰਦੇ ਹਾਂ 2011 ਵਿੱਚ ਫਿਲਮ ਆਈ ਸੀ ਹੀਰੋ ਹਿਟਲਰ ਇਨ ਲਵ। ਇਸ ਫਿਲਮ ਦੇ ਵਿੱਚ ਖਾਸ ਗੱਲ ਇਹ ਸੀ ਕਿ ਇਹ ਫਿਲਮ ਉਹਨਾਂ ਦੇ ਆਪਣੇ ਸਟੂਡੀਓ ਇਸ਼ਕਪੁਰੇ ਦੇ ਵਿੱਚ ਇਹ ਫਿਲਮ ਸਾਰੀ ਸ਼ੂਟ ਹੋਈ ਸੀ ਤੇ ਇਹ ਫਿਲਮ ਬੁਰੀ ਤਰ੍ਹਾਂ ਫਲਾਪ ਹੋਈ ਸੀ। ਇਸ ਤੋਂ ਬਾਅਦ ਗੱਲ ਕਰਦੇ ਹਾਂ 2012 ਦੇ ਵਿੱਚ ਆਈ ਫਿਲਮ ਦੇਸੀ ਰੋਮੀਓਸ। ਇਹ ਵੀ ਫਿਲਮ ਬੁਰੀ ਤਰ੍ਹਾਂ ਫਲਾਪ ਹੋਈ ਸੀ ਔਰ ਇਸ ਫਿਲਮ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਫਿਲਮ ਦੇ ਵੀ ਕੋਈ ਸਟੋਰੀ ਨਹੀਂ ਹੈ, ਸਿੱਧੀ ਸਿੱਧੀ ਫਿਲਮ ਚੱਲਦੀ ਪਈ ਆ ਔਰ ਫਿਲਮ ਦਾ ਨਾ ਕੋਈ ਕਲਾਈਮੈਕਸ ਸੀ, ਨਾ ਕੋਈ ਸਟੋਰੀ ਸੀ। ਸੋ ਸਿੱਧੀ ਸਿੱਧੀ ਇਹ ਫਿਲਮ ਚੱਲਦੀ ਪਈ ਸੀ ਤੇ ਦਰਸ਼ਕਾਂ ਵੱਲੋਂ ਇਸ ਫਿਲਮ ਨੂੰ ਪਸੰਦ ਨਹੀਂ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੀ ਫਿਲਮ ਦੀ, ਬਾਜ਼। ਇਸ ਫਿਲਮ ਦੇ ਵਿੱਚ Babbu Maan ਨੇ ਆਪਣੀ ਬਾਡੀ ਤੇ ਕਾਫੀ ਕੰਮ ਕੀਤਾ ਸੀ ਔਰ ਇਸ ਫਿਲਮ ਦੇ ਵਿੱਚ Babbu Maan ਨੇ ਪੁਲਿਸ ਵਾਲੇ ਦਾ ਕਿਰਦਾਰ ਨਿਭਾਇਆ ਸੀ ਔਰ ਇਹ ਫਿਲਮ ਐਵਰੇਜ ਸਾਬਤ ਹੋਈ ਸੀ, ਪਰ Babbu Maan ਦੀ ਐਕਟਿੰਗ ਦੀ ਕਾਫੀ ਤਾਰੀਫ ਹੋਈ ਸੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੀ ਫਿਲਮ ਦੀ। ਅਗਲੀ ਫਿਲਮ ਆਈ ਸੀ 2018 ਦੇ ਵਿੱਚ ਬੰਜਾਰਾ। ਇਹ ਫਿਲਮ ਬੁਰੀ ਤਰ੍ਹਾਂ ਫਲਾਪ ਹੋਈ ਸੀ। ਇਸ ਫਿਲਮ ਦੇ ਵਿੱਚ Babbu Maan ਦੀ ਐਕਟਿੰਗ ਵੀ ਨਹੀਂ ਪਸੰਦ ਕੀਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜਾ ਬੋਲਣ ਦਾ ਲਹਿਜ਼ਾ ਸੀ ਉਸ ਟਾਈਮ ਦਾ, ਉਹ ਨਕਲੀ ਲੱਗਦਾ ਪਿਆ ਸੀ। ਬੱਬੂ ਮਾਨ ਨੇ ਤਿੰਨ ਕਿਰਦਾਰ ਕੀਤੇ ਸੀ ਇਸ ਫਿਲਮ ਦੇ ਵਿੱਚ, ਵਣਜਾਰਾ ਫਿਲਮ ਦੇ ਵਿੱਚ ਤਿੰਨ ਕਿਰਦਾਰ ਕੀਤੇ ਗਏ ਸਨ ਔਰ ਇਹ ਵੀ ਫਿਲਮ ਬੁਰੀ ਤਰ੍ਹਾਂ ਫਲਾਪ ਸਾਬਤ ਹੋਈ ਸੀ। ਇਸ ਫਿਲਮ ਨੂੰ ਬਿਲਕੁਲ ਵੀ ਪਸੰਦ ਨਹੀਂ ਕੀਤਾ ਗਿਆ ਸੀ। ਉਸ ਤੋਂ ਬਾਅਦ ਕਾਫੀ ਸਾਲਾਂ ਦੇ ਗੈਪ ਤੋਂ ਬਾਅਦ 2024 ਦੇ ਵਿੱਚ ਫਿਲਮ ਆਈ ਸੁੱਚਾ ਸੂਰਮਾ। ਇਸ ਫਿਲਮ ਨੇ ਵੀ ਰਿਕਾਰਡ ਸੈੱਟ ਕਰ ਦਿੱਤੀ ਸੀ ਪੰਜਾਬੀ ਇੰਡਸਟਰੀ ਦੇ ਵਿੱਚ। ਇਹ ਫਿਲਮ ਸੁਪਰ ਹਿੱਟ ਹੋਈ ਹੈ। 2024 ਦੇ ਵਿੱਚ ਫਿਲਮ ਆਈ ਸੁੱਚਾ ਸੂਰਮਾ। ਸੋ ਸ਼ੂਟ ਤਾਂ ਕਾਫੀ ਸਮੇਂ ਦੀ ਹੋਈ ਸੀ, ਪਰ ਇਸ ਫਿਲਮ ਦੀ ਜਿਹੜਾ ਇੰਤਜ਼ਾਰ ਸੀ ਉਹ ਕੱਟੜ ਫੈਨਾਂ ਨੇ ਬਹੁਤ ਕੀਤਾ ਸੀ ਕਿ ਕਦੋਂ ਇਹ ਫਿਲਮ ਰਿਲੀਜ਼ ਹੋਵੇ ਤਾਂ ਅਸੀਂ ਦੇਖਣ ਜਾਈਏ। 2024 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ। ਕਾਫੀ ਸਾਲਾਂ ਦੇ ਗੈਪ ਤੋਂ ਬਾਅਦ ਬੱਬੂ ਮਾਨ ਇੱਕ ਵਾਰ ਫਿਰ ਫਿਲਮਾਂ ਦੇ ਵਿੱਚ ਨਜ਼ਰ ਆਏ ਸੀਗੇ। 6 ਸਾਲ ਦੇ ਕਰੀਬ 6 ਸਾਲ ਦੇ ਗੈਪ ਤੋਂ ਬਾਅਦ ਬੱਬੂ ਮਾਨ ਨੇ ਫਿਲਮ ਕੀਤੀ ਸੀ ਸੁੱਚਾ ਸੂਰਮਾ। ਇਹ ਫਿਲਮ ਸੁਪਰ ਡੂਪਰ ਹਿੱਟ ਹੋਈ ਹੈ ਔਰ ਤੁਹਾਨੂੰ ਬੱਬੂ ਮਾਨ ਦੇ ਕਰੀਅਰ ਦੇ ਵਿੱਚ ਕਿਹੜੀ ਫਿਲਮ ਪਸੰਦ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।